ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਅਵਤਾਰ ਸਿੰਘ ਨਾਲ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਦਿਖਾਉਣੀਆਂ, ਚਾਰੇ ਦੀਆਂ ਚਾਰੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੇ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਹਰਪ੍ਰੀਤ ਜੀ, ਬੜੀ ਮਾਲਕ ਦੀ ਕਿਰਪਾ ਵਾ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 9463526806।
ਤੇ ਫੋਨ? ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਚਾਰ ਆ?
ਚਾਰ ਝੋਟੀਆਂ ਹਰਪ੍ਰੀਤ ਜੀ, ਬਹੁਤ ਚੰਗੀਆਂ ਆਪਣੇ ਕੋਲ ਸੂਈਆਂ ਸਵਾਈਆਂ।
ਚਾਰੇ ਸੂਈਆਂ ਸਵਾਈਆਂ ਹਨ।
ਚਾਰੇ ਸੂਈਆਂ, ਮੋਹਰਾ ਦੀਆਂ, ਨੀਲੀ ਦੀ ਇੱਕ ਝੋਟੀ ਆਪਣੇ ਕੋਲ ਹੈ ਵਾ।
ਠੀਕ ਆ।
ਹੈ ਵੀ ਦੁੱਧ ਵਾਲੀਆਂ ਵਾ।
ਤੇ ਅੱਜ ਭਾਅ ਵੀ ਕਹਿੰਦੇ ਜਾਇਜ਼ ਹੀ ਕਰਨੇ।
ਭਾਅ ਵੀ ਛੋਟੇ ਛੋਟੇ ਬਸ।
ਠੀਕ ਆ।
ਹਾਂ, ਦੇਣ ਵਾਲੇ।
ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰ ਲਈਏ ਫਿਰ।
ਇਹ ਪਹਿਲਾ ਸੂਆ, ਦੋ ਦੰਦ ਪਿਓਰ ਝੋਟੀ।
ਅੱਛਾ, ਦੋ ਦੰਦ।
ਹਾਂ, ਸੂਈ ਨੂੰ 15 ਕੁ ਦਿਨ ਹੋ ਗਏ ਆ।
ਅੱਛਾ।
ਦੁੱਧ ਇਸ ਟਾਈਮ 10 ਕਿਲੋ ਤਿਆਰ ਹੋਏ ਥੱਲੇ।
ਤਿਆਰ ਜਿਹੜਾ?
ਹਾਂ, 9 ਕਿਲੋ ਕਰਕੇ ਦਵਾਂਗੇ, 10 ਕਿਲੋ ਦੁੱਧ ਲੀਟਰ ਵਾਲਾ। ਵੇਖੋ ਲੈ, ਮੈਨੂੰ ਬੱਚਾ ਲਾ ਕੇ ਮੜਾ ਵਿਖਾਉਣਾ ਜੀ।
ਠੀਕ ਆ। ਚਲੋ ਦਿਖਾ ਦਈਏ, ਪਹਿਲਾਂ ਦਿਖਾ ਦਈਏ ਕਿ?
ਹਾਂ, ਪਹਿਲਾਂ ਲਾ ਦਿੰਦੇ ਬੱਚਾ।
ਚਲੋ ਫਿਰ ਪਹਿਲਾਂ ਦਿਖਾ ਦਈਏ, ਫਿਰ ਬਾਅਦ ਚ ਤੋਰ ਕੇ ਦਿਖਾਉਂਦੇ ਆ।
ਕੱਟੀ ਮਗਰ ਜੇ ਇਹਦੇ।
ਆਹ ਕੱਟੀ ਆ ਇਹਦੇ ਮਗਰ।
ਹਾਂ,
ਇਹ ਆ ਵੀ ਸਟਾਲੇ ਸਟੂਲਿਆਂ 'ਚ ਦੁੱਧੋਂ ਵੱਧ ਸਕਦੀ ਆ ਹੋਰ।
ਦੁੱਧ ਸਟਾਰਟਿੰਗ ਹਰਪ੍ਰੀਤ ਜੀ ਹੋਣੀ, ਬੜਾ ਚੰਗਾ ਝੋਟੀ ਥੱਲੇ ਦੁੱਧ ਆ। ਕਿਤੇ ਸਟਾਲਾ ਪੈ ਤੂੜੀ ਖਾਣੀ ਜੇ ਸਟਾਲਾ ਪੈਣ ਲੱਗਾ, ਝੋਟੀ ਦੁੱਧ ਭਾਵੇਂ ਕਿਲੋ 2 ਕਿਲੋ ਵਧੂਗੀ ਹੋਰ।
ਹਾਂਜੀ ਹਾਂਜੀ। ਆਹ ਦੇਖ ਸਕਦੇ, ਨਿਰੀ ਸੁੱਕੀ ਤੂੜੀ ਆ ਪੂਰੀ ਖੁਰਲੀ ਦੇ ਵਿੱਚ ਐਂਡ ਤੱਕ।
ਇਹ ਤੂੜੀ ਦੇ ਦੁੱਧ ਦੇ ਨਾ ਝੋਟੀ ਥੱਲੇ।
ਹਾਂਜੀ ਹਾਂਜੀ।
ਹਾਂ,
ਸਟਾਲਿਆਂ 'ਚ ਦੁੱਧ ਜਿਹੜਾ ਇਹਨੇ ਹੋਰ ਵੱਧ ਜਾਣਾ ਵਾ।
ਦੁੱਧ ਵਧਣਾ ਕਿਲੋ 2 ਕਿਲੋ ਵਧੂਗੀ, ਜ਼ਿਆਦਾ ਨਹੀਂ ਤੇ।
ਹਾਂਜੀ ਹਾਂਜੀ।
ਹਾਂ, ਆਰਾਮ ਨਾਲ ਆਰਾਮ ਨਾਲ।
11-12 ਲੀਟਰ ਜਿਹੜਾ ਚਵਾ ਸਕਦੇ ਹਨਾ।
ਕੱਦ ਵੇਖੋ ਝੋਟੀ ਦਾ, ਪਿਓਰ ਦੋ ਦੰਦ ਆ ਜੀ। ਹਾਂ,
ਠੀਕ ਹੈ, ਉਮਰ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਸਾਰੀਆਂ ਨਾਲੋਂ ਉੱਚਾ ਵਾ।
ਕੱਦ ਬਹੁਤ ਜ਼ਿਆਦਾ ਚੰਗਾ ਵਾ ਝੋਟੀ ਦਾ। ਇਹ ਗਾਂ ਵੇਖੋ ਕਿੱਡੀ ਬਣ ਜਾਣੀ ਹੋਰ ਜਦੋਂ ਉਹ ਚੌਗੀ ਛਿੱਗੀ ਹੋਣਾ ਇਹਨੇ।
ਹਾਂਜੀ ਹਾਂਜੀ। ਪਸਮ ਗਈ ਜੀ ਵੀਰ ਜੀ?
ਪਸਮ ਪਿਆ ਜੀ।
ਚਲੋ ਬੰਨੋ ਫਿਰ ਇਹਨੂੰ।
ਅਬ ਖਾਓ ਖਾਣਾ ਖਾਓ, ਚਵਾਈ ਵੇਖੋ ਕੀ ਲੱਗੀ ਜੀ। ਟਾਈਮ ਕਿਦਾਂ ਦਾ।
ਆਹ ਦੇਖ ਸਕਦੇ ਜੀ, ਥਣ ਪ੍ਰੋਪਰ ਹੱਥ ਦੀ ਚਵਾਈ ਵਾਲਾ ਵਾ। ਦਿਖਾ ਦਿਓ ਚਵਾ ਫਿਰ ਇਹਦਾ।
ਚਵਾਈ ਬਹੁਤੀ ਸਾਫ਼ ਹੈ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਚ ਵਾਧਾ ਘਾਟਾ ਨਹੀਂ ਗਾ। ਆਹ ਜਿਹੜੀ ਮੋਟੀ ਚੋਣ ਵੇਖੋ,
ਨਾਲ ਦੇਖ ਸਕਦੇ ਜੀ, ਤੇ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ, ਠੰਡੀ ਸੀਲ ਆ।
ਠੰਡੀ ਸੀਲ, ਜਦੋਂ ਮਰਜ਼ੀ ਬੈਠੇ ਰਹੋ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਕੱਦ ਹੀ ਬੜਾ ਕੀਤਾ ਵੇਖੋ ਝੋਟੀ ਦੇ ਹੱਥ।
ਦੁੱਧ ਹੁਣ ਮੌਕੇ ਤੇ ਜਿਹੜਾ 9-10 ਲੀਟਰ ਜਿਹੜਾ ਮੌਕੇ ਤੇ ਕਹਿੰਦੇ ਵੀ ਹੈਗਾ।
ਦੰਦ ਕਰਾ ਦੋਗੇ ਵੀਰ ਜੀ ਚੈੱਕ?
ਫੜਾ ਲੈਂਦੇ, ਥੋੜਾ ਡਰਦੀ ਆ।
ਕੋਸ਼ਿਸ਼ ਕਰਕੇ ਵੇਖਦੇ ਆ, ਤਰ੍ਹਾਂ ਥੋੜਾ ਡਰਦੀ ਆ।
ਲੋ ਆ ਆ ਵੇਖੋ।
ਆਹ ਦੇਖ ਸਕਦੇ ਜੀ, ਦੋਂਦੀ ਤੋਂ ਜਿਹੜੀ ਚੌਗੀ ਦਈ ਆ, ਹੁਣ ਜਿਹੜੇ ਅੱਧੇ ਅੱਧੇ ਦੰਦ ਹੋਏ ਆ ਸਾਈਡਾਂ ਵਾਲੇ, ਦੋਂਦੀ ਚੌਗੀ ਚ ਆ ਗਈ ਜਿਹੜੀ।
ਹਾਂ, ਬਾਕੀ ਠੰਡੀ ਸੀਲ ਵੇਖੋ, ਆਣੇ ਵੇਖੋ ਕਿੱਦਾਂ ਦਾ ਕੱਟਿਆ ਝੋਟੀ।
ਥਣ ਆਪਾਂ ਦੇਖ ਸਕਦੇ ਪਿੱਛੋਂ ਚੰਗੇ ਗੈਪ ਤੇ ਆ। ਬੰਦ ਆ ਵੀਰ ਜੀ ਨੂੰ। ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਆਪੇ ਮੁੱਲ ਬਿਲਕੁਲ ਜਾਇਜ਼ ਕਰਨੇ ਆ।
ਬਾਕੀ ਇਹ ਆ ਵੀ ਨਵੀਂ ਝੋਟੀ ਆ, ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਣਾ, ਨਸਲ ਜਾਤ ਦਾ ਜਿਹੜਾ ਉਮਰ ਦਾ ਵੀ ਮੁੱਲ ਪੈਣਾ ਵਾ।
ਵੇਖੋ ਨਸਲ ਦਾ ਕਾ ਦੇਖੋ ਝੋਟੀ ਦਾ ਹੁਣ ਤੋਂ ਕੀ ਆ।
ਹਾਂਜੀ ਹਾਂਜੀ, ਗਾਂ ਅਗਲੇ ਸੂਵੇ ਨਾਲ ਜਿਹੜੀ ਆ ਵਧਣੀ ਆ ਨਾ।
ਹੈਂ,
ਤੇ ਮੁੱਲ ਫਿਰ
ਮੁੱਲ ਦਾ 95,090 ਦੇ ਦਈਏ।
90 ਦੀ, 2000 ਹੋਰ ਛੱਡ ਦਈਏ।
ਇਹ ਆਪੇ ਦੇਣ ਵਾਲੀ ਗੱਲ ਕਰ ਦਈਏ, 85,000 ਦੀ ਝੋਟੀ ਦੇ ਦਾਂਗੇ।
ਦੇਣ ਲੈਣ ਵਾਲੀ ਗੱਲ 85,000 ਦੀ।
ਹਾਂਜੀ
ਇਹ ਆ ਵੀ ਹੁਣ ਚਲੋ ਥੋੜਾ ਬਾਜ਼ਾਰ ਦਾ ਫਰਕ ਚੱਲਣ ਦਿਆ ਵਾ, ਤੇ ਬਾਕੀ ਇਹ ਆ ਵੀ ਚਲੋ ਝੋਟੀ।
ਹਾਂਜੀ, ਇਹੋ ਹਫਤਾ 10 ਦਿਨ ਖਲੋ ਜੇ, ਇਹੋ ਫਿਰ ਇਹ ਭਾ ਲੱਭਣੇ ਨਹੀਂਗੇ, ਜਿਹੜੀ ਗੱਲ ਹੈ।
ਹਾਂਜੀ ਹਾਂਜੀ, ਹੋਰ 10 ਦਿਨਾਂ ਨੂੰ ਫੇਰ ਫਰਕ ਪੈ ਜਾਣਾ ਵਾ ਬਾਜ਼ਾਰ ਦਾ ਫੇਰ।
ਹਾਂ, ਬਾਕੀ ਝੋਟੀ ਛੋਟੀ ਨਹੀਂ ਕੋਈ, ਵੱਡੀ ਝੋਟੀ ਹੈ ਪੂਰੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, 50।
ਬਾਕੀ ਕੋਈ ਵੀਰ ਆਣ ਕੇ ਵੇਖੇ, ਇਹ ਆ ਵੀ ਨਵੀਂ ਝੋਟੀ ਆ, ਸਾਂਭਣ ਵਾਲੀ ਆ ਜਾਂ ਗਾਂ।
ਹਾਂ, ਹਰ ਗੱਲ 'ਚ ਪੂਰੀ ਹੈ ਝੋਟੀ, ਥਣ ਬੜਾ ਚੰਗਾ ਚੰਗਾ ਲੱਗਾ ਝੋਟੀ ਨੂੰ, ਚੋਣ ਇੱਕ ਨੰਬਰ ਹੈ।
ਤੇ ਆਹ ਜਿਹੜੀ ਆ ਗਈ ਜਾਨ,
ਇਹ ਹਰ ਜੇ ਵੀ ਸੂਈ ਜੇ ਦੂਜਾ ਸੂਆ, ਸੂਈ ਇਹਨਾਂ ਨੂੰ ਹੋ ਗਿਆ ਜੋ 10-12 ਦਿਨ।
ਇਹ ਕਿੰਨੇ ਕੁ ਚਿਰ ਦੀ ਸੂਈ ਹੋਣਗੀ?
ਆਹ ਕੱਟਾ ਜੀ, ਲੇਵਾ ਵਿਖਾਓ ਇਹਦਾ,
ਆ ਬੈਠਾ ਜਿਹੜਾ ਥੱਲੇ ਬੜੀ ਸਫਾਈ ਜਿਹਾ ਵੀ।
ਬਹੁਤ ਜ਼ਿਆਦਾ ਹੈ ਵੱਡੀ ਝੋਟੀ ਜੇ, ਵੇਖੋ ਕਿੰਨਾ ਸਿੰਕੀ ਲੱਗਾ ਜੀ ਐ ਥਣ ਨੂੰ ਕਿਤੇ ਵੱਖਰਾ ਵੱਖਰਾ।
ਹਾਂਜੀ ਹਾਂਜੀ, ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰ ਕੋਲ 10 ਕਿਲੋ ਪੱਕਾ ਜੀ।
ਅੱਛਾ, ਇਹਦੇ ਕੋਲ ਵੀ 10 ਲੀਟਰ ਹੈਗਾ।
ਹਾਂ, 10 ਕਿਲੋ ਪੱਕਾ ਦੁੱਧ ਇਹ ਵੀ 12 ਕਿਲੋ ਆਰਾਮ ਨਾਲ, 12 ਦੇ 13 ਦੇ ਜੇ ਸੌਖਾ ਦੇ ਜੂਗੀ ਇਹ ਵੀ।
ਇਹ ਕਿੰਨਾ ਕਰੀ ਜਾਊਗੀ? ਤੋਰ ਦੋ ਫਿਰ ਇਹਨੂੰ ਵੀ। 10 ਲੀਟਰ ਦਾ ਜਿਹੜਾ ਦੁੱਧ ਕਹਿੰਦੇ ਵੀ ਹੈਗਾ ਇਹਦੇ ਕੋਲ। ਭਾਰੇ ਪੱਲੇ ਜਿਹਾ ਤਰ੍ਹਾਂ ਮੱਝ ਵੀ
ਚੋਣ ਚਵਾ ਇੱਕ ਨੰਬਰ, ਪੂਰੀ ਵੱਡੀ ਆ।
ਆ ਥੱਲਿਆਂ ਦੇਖ ਸਕਦੇ ਜੀ, ਵਿਖਾਵਾ ਚੰਗਾ ਵਾ ਇਹਦਾ ਥੱਲੇ।
ਲੇਵਾ ਬੜਾ ਪਛਾਣ ਛੱਡਿਆ ਜੀ।
ਬਾਕੀ ਗੋਲ ਸਿੰਗ ਦੀ ਮੱਝ ਆ, ਸੋਹਣ ਪੁਣੇ ਜਿਹਾ ਤੋਂ। ਤੇ ਥਣ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਇਹਦੇ ਵੀ, ਤੇ ਹਵਾਨੇ ਦੇ ਨਾੜਾਂ ਵੀ ਆਪਾਂ ਦੇਖ ਸਕਦੇ ਹਾਂ ਕਾਫੀ ਆ ਬਰੀਕ ਬਰੀਕ, ਮਿਲਕ ਵੇਨ ਵੀ ਚੰਗੀ ਲੱਗੀ ਹੈ।
ਹਰ ਵੀ 12 ਕਿਲੋ ਦੁੱਧ ਆਰਾਮ ਨਾਲ ਦੇ ਜੂਗੀ, ਜ਼ਿਆਦਾ ਨਹੀਂ ਤੇ।
ਠੀਕ ਹੈ ਜੀ।
ਕੱਦ ਬੜਾ, ਲੇਵਾ ਵੇਖੋ ਕੀ ਲੱਗਾ ਪਿਆ ਨੂੰ, ਜਿੰਨਾ ਵੀ ਲੇਵਾ ਵਾ।
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ?
ਇਹਦਾ ਮੁੱਲ ਵੀ ਜੋ ਮਰਜ਼ੀ ਕਰੇ, 90 ਦੇ ਦਈਏ।
ਸੇਮ ਹੀ ਕਰਦੀ ਹੈ ਦੋਵੇਂ ਨਹੀਂ ਤੇ।
85 ਦੇ।
ਹਾਂਜੀ, 85 85 ਦੀਆਂ ਜਾਣ ਦਾ ਫਿਰ।
ਇਹਦਾ ਹਰਪ੍ਰੀਤ ਜੀ ਹੋਰ 2000 ਹੋਰ ਛੱਡ ਦਾਂਗੇ ਇਹਦਾ। ਦੇਣ ਵਾਲਾ ਮੁੱਲ ਹੀ ਕਰਨਾ ਜਿਹਨੇ ਦੇਣੀ ਆ।
ਅੱਛਾ, ਠੀਕ ਹੈ।
83,000 ਦੀ ਝੋਟੀ ਦੇ ਦਾਂਗੇ।
83,000 ਦੀ।
ਹਾਂ,
ਠੀਕ ਹੈ ਜੀ। ਤੇ ਹੁਣ ਇੱਕ ਆਹ ਨੀਲੀ ਦੀ ਮੱਝ ਹੈਗੀ ਜੇ,
ਨੀਲੀ ਦੀ ਮੱਝ ਇਹ ਵੀ ਸੂਈ, ਵੇਖੋ ਲੇਵਾ ਕਿਤੇ ਕੀ ਲੱਗਾ ਇਹਨੂੰ। ਦੁੱਧ ਇਹ ਥੱਲੇ ਇਹਦਾ, ਇਹ ਹਫਤੇ ਦੀ ਸੂਈ ਜੇ।
ਬਿੱਲੀਆਂ ਅੱਖਾਂ ਵਾ। ਠੀਕ ਹੈ ਜੀ।
ਹਾਂ, ਜਵਾਕ ਜਿਹੜਾ ਕੱਟਾ ਵੇਖੋ ਤਾਜ਼ਾ ਬਿਲਕੁਲ।
ਆਹ ਜੇ ਬੱਚਾ ਖਲੋਤਾ ਜਿਹੜਾ ਤਾਜ਼ਾ ਬੱਚਾ ਜਿਹੜਾ ਇਹਦਾ, ਕਿੰਨਾ ਦੁੱਧ ਕਰਕੇ ਤਿਆਰ ਏ?
ਹਾਂ, ਛੋਟਾ। ਦੁੱਧ ਹੁਣ 10 ਕਿਲੋ ਤੋਂ ਬਾਹਰ ਹੋਣਾ ਜਾਂ ਦੇ ਥੱਲੇ।
ਤੇ ਇਹ ਤੇ ਜਦੋਂ ਤੋਂ ਵੱਧ ਜੂਗੀ ਹੋਰ।
ਦੁੱਧ 12 13 12 13 ਸੌਖਾ ਦੇ ਜੂਗੇ ਵੀ।
ਠੀਕ ਹੈ ਜੀ।
ਥਣ ਵੇਖੋ ਕੀ ਲੱਗਾ, ਲੇਵਾ ਵੇਖੋ ਕੀ ਲੱਗਾ।
ਥਣ ਵੀ ਚੰਗਾ ਲੱਗਾ ਤੇ ਹਵਾਨੇ ਤੇ ਨਾੜਾਂ ਵੀ ਇਹਦੀਆਂ ਦੇਖ ਸਕਦੇ ਜੇ ਕਿੱਥੇ ਜਾਂਦੀਆਂ।
ਨਾੜਾਂ ਵੇਖੋ ਭੈਣ ਕੀ ਬਿਜਲੀ ਘਰ ਬਣਿਆ ਇਕੱਠਾ ਹੀ ਇਕੱਠਾ ਜੀ। ਲੇਵਾ ਵੇਖੋ ਇਹਦਾ।
ਆਹ ਦੇਖ ਸਕਦੇ ਜੀ, ਥੱਲੇ ਬੜੀ ਤਿਆਰ ਹੋਈ ਆ ਵੀ। 12-13 ਲੀਟਰ ਇਹਨੇ ਵੀ ਕਹਿੰਦੇ ਵੀ ਰਮਾਨ ਨਾਲ ਦੇਈ ਜਾਣਾ ਵਾ।
10 ਕਿਲੋ ਖੁੱਲਾ ਦੁੱਧ ਜਣਾ ਟਾਈਮ ਤੇ ਚੋਣ ਲੱਗੇਗਾ, ਜਿਹੜੀ ਮੋਟੀ ਧਾਰ ਲੱਗੀ ਜੇ।
ਠੀਕ ਹੈ ਜੀ। ਕਰੇ ਕਰੇ ਦਾ ਮੂੰਹ ਇੱਧਰ ਨੂੰ, ਇੱਥੋਂ ਥੋੜਾ ਡਰਦੀ, ਕੋਈ ਨਹੀਂ ਰਹਿਣ ਦੋ, ਪਸ਼ੂ ਡਰ ਜਾਂਦਾ ਵਾ ਕਈ ਵਾਰੀ।
ਚਲਾ
ਠੀਕ ਹੈ ਜੀ।
ਲੇਵਾ ਗਾਵਾਂ ਵਾਂਗੂ ਲੱਗਾ ਹਰਪ੍ਰੀਤ ਜੀ ਨੂੰ,
ਠੀਕ ਹੈ, ਗਾਵਾਂ ਵਾਂਗੂ ਤਿਆਰ ਹੋਈ ਆ ਥੱਲੇ। ਤੇ ਬਾਕੀ ਥਣ ਵੀ ਇਹਦਾ ਚੰਗੇ ਗੈਪ ਤੇ, ਤੇ ਹਵਾਨੇ ਦੇ ਦੋਨਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ।
ਬਹੁਤ ਹੀ ਜ਼ਿਆਦਾ ਹੀ ਚੋਣ ਹਰਪ੍ਰੀਤ ਜੀ।
ਇਹ ਆ ਵੀ ਦੁੱਧ ਵਾਲੀ ਮੱਝ ਆ, ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ।
ਦੁੱਧ 12 13 14 ਕਿਲੋ ਫਿਰ ਜ਼ਿਆਦਾ ਕਰ ਜੂ ਜਿੰਨਾ ਹੁਣ ਦੁੱਧ ਸਟਾਰਟ।
ਮਿਲਕ ਵੇਨ ਵੀ ਚੰਗੀ ਲੱਗੀ।
ਅਜੇ ਤਾਜ਼ੀ ਸੂਈ ਹੈ ਬਿਲਕੁਲ।
ਆਹ ਦੇਖ ਸਕਦੇ ਜੇ।
ਅਜੇ ਮੱਝ ਨੇ ਮੈਲਾ ਮੂਲਾ ਮਾਰ ਕੇ ਵਧਣਾ ਵਾ ਦੁੱਧ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਬਾਕੀ ਠੰਡੀ ਸੀਲ ਹੈ ਬਿਲਕੁਲ, ਐ ਜਿੱਦਾਂ ਮਰਜ਼ੀ ਭਾਈ ਤਾਂ ਬੈਠਾ ਰਹੋ।
ਬੜੇ ਸ਼ਾਂਤ ਜਿਹੇ ਸੁਭਾਅ ਦੀ ਆ।
ਵੇਖੋ
ਇਹੋ ਜਿਹੀ ਮੱਝ ਦਾ ਕੱਲ੍ਹ ਨੂੰ ਬੱਚਾ ਵੀ ਉੱਪਰ ਥੱਲੇ ਹੋ ਜਾਏ ਤੇ ਕੋਈ ਏਡੀ ਪਰਵਾਹ ਨਹੀਂ ਹੁੰਦੀ।
ਆ ਵੇਖੋ,
ਇਹ ਡੇਅਰੀ ਵਾਲੇ ਵੀਰਾਂ ਦੇ ਮਤਲਬ ਦੀ ਮੱਝ ਆ।
ਬਹੁਤ ਹੀ ਜ਼ਿਆਦਾ ਠੰਡੀ ਆ,
ਠੀਕ ਹੈ ਜੀ। ਤੇ ਇਹਦਾ ਮੁੱਲ
ਇਹ ਲਾਗੇ ਲੱਗਣ ਦੀਆਂ ਮੱਝਾਂ। ਮੁੱਲ ਇਹਦਾ ਵੀ ਬੜਾ ਛੋਟਾ ਇਹਦਾ, ਜਾਇਜ਼ ਹੀ ਕਰਾਂਗੇ ਇਹਦਾ ਵੀ।
ਕਿੰਨਾ ਕੁ?
ਮੁੱਲ ਇਹਦਾ 90 ਆ, 85 ਦੇ ਦਈਏ,
82,000 ਦੀ ਦੇ ਦਈਏ।
82 ਦੇ ਦਈਏ।
ਹਾਂਜੀ,
ਹੋਰ 1000 ਛੱਡ ਦਾਂਗੇ ਹਰਪ੍ਰੀਤ ਜੀ, 81,000 ਦੇ ਦਾਂਗੇ,
81 ਦੀ, ਪੂਰੇ 80 ਦੀ ਕਰ ਦਿਓ ਫਿਰ ਕੇ, ਐਵੇਂ ਕਿਸੇ ਨੂੰ ਹਿਸਾਬ 'ਚ ਭੁਲੇਖਾ ਪੈਂਦਾ ਰਹੂਗਾ।
ਪੂਰੇ 80 ਦੇ ਦਾਂਗੇ ਹਰਪ੍ਰੀਤ ਜੀ। ਵੇਖੋ ਪੂਰੇ 80 ਦੇ ਦਾਂਗੇ, ਲੇਵਾ ਵੇਖੋ
ਠੀਕ ਹੈ ਜੀ। ਆਹ ਦੇਖ ਸਕਦੇ ਜੀ।
ਪੂਰੇ 80 ਦੀ ਹਾਂ ਨਾ ਹੀ ਹੈ।
ਤੇ ਹੁਣ ਆਹ ਜਿਹੜੀ ਮੱਝ ਜੇ,
ਇਹ ਵੀ ਹਰਪ੍ਰੀਤ ਜੀ ਦੂਜਾ ਸੂਆ ਜਿਹੜੀ ਸੂਈ ਜੇ, ਕੱਟੀ ਮਗਰ ਜੇ ਇਹਦੇ।
ਇਹਦੇ ਮਗਰ ਕੱਟੀ ਆ।
ਹਾਂ, ਹਫਤੇ ਕੁ 10 ਦਿਨਾਂ ਦੀ ਸੂਈ ਜਾ ਕੱਟੀ ਜਿਹਦੀ।
ਇਹ ਆ ਵੀ ਮੱਝਾਂ ਅੱਜ ਭਾਰੀਆਂ ਮਾਤਰਾ ਸਾਰੀਆਂ ਹੀ।
ਹਾਂ,
ਇਹਦੇ ਕੋਲ ਦੁੱਧ
ਦੁੱਧ ਹਰਪ੍ਰੀਤ ਜੀ 2 ਕੁ ਦਿਨ ਹੀ ਮੇਰੇ ਤੋਂ ਆਏ ਨੀ, ਦੁੱਧ ਥੱਲੇ 8 ਕਿਲੋ ਹੋਣਾ ਜੀ ਇਸ ਟਾਈਮ।
8 ਕਿੱਲੋ ਹੈਗਾ ਹੁਣ।
ਹਾਂ, ਦੁੱਧ ਇਹ ਵਧਣਾ ਵਾ, ਇਹ ਤਾਜ਼ੀ ਸੂਈ ਬਿਲਕੁਲ। ਚੋਣ ਚਾਣ ਇੱਕ ਨੰਬਰ, ਥਣ ਵੇਖੋ ਕੀ ਲੱਗਾ,
ਬਾਕੀ ਸਰੀਰ ਇਹ ਵੀ ਪੂਰੀ ਭਾਰੀ ਆ। ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਰੱਖਦੀ ਆ।
ਤੱਕ ਥੋੜੀ ਗਾਂਹ ਰੱਖਦੀ ਹੈ।
ਨਾ ਦੇਖ ਸਕਦੇ ਜੀ ਦੂਰ ਤੋਂ। ਇਹ ਕਿੰਨਾ ਕੁ ਤਰ੍ਹਾਂ ਦੁੱਧ ਕੱਢੀ ਜਾਊਗੀ ਵੀਰ ਜੀ?
ਦੁੱਧ ਹਰ ਵੀ 10 11 ਕਿਲੋ ਜਾਂਦਾ ਇਸ ਮਜੇ।
10 ਕੁ ਲੀਟਰ ਦੇ ਲਾਗੇ ਬੰਨੇ ਇਹ ਵੀ ਜਿਹੜਾ ਕਹਿੰਦੇ ਵੀ ਦੁੱਧ ਕਰੀ ਜਾਊਗੀ।
ਉਹ ਯਾਰ ਇਹਨਾਂ ਮੇਰੇ ਕੋਲ ਲਈ ਆ, ਬਾਹਰ ਚਲ ਗਏ ਤੇ ਮਾਈ ਬਾਪੂ ਬੁੱਢਾ ਤੇ ਵੰਡ ਵੁੰਡ ਕੁਛ ਨਹੀਂ ਪਾਈ ਜਿੱਦੇ ਸੂਈ ਆ।
ਅੱਛਾ।
ਆ 3-4 ਦਿਨ ਹੋਏ ਮੇਰੇ ਤੋਂ ਆਈ ਨੂੰ, ਹੁਣ ਵੰਡ ਵੁੰਡ ਖਾਣ ਦੀ ਦੁੱਧ ਤੇ ਆਉਣੀ ਜਾਂਦੀ ਹੈ।
ਠੀਕ ਹੈ ਜੀ।
ਹਾਂ,
ਤੇ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ।
ਬਾਕੀ ਠੰਡੀ ਸੀਲ ਆ ਬਿਲਕੁਲ, ਥਣ ਚੋਣ ਇੱਕ ਨੰਬਰ ਚਵਾਈ ਇਹਦੀ ਵੀ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੇਖੋ ਹਰ ਵੀ ਕਿੱਡੀ ਝੋਟੀ ਆ।
ਹਾਂਜੀ।
ਮੁੱਲ ਇਹਦਾ ਵੀ ਜਾਇਜ਼ ਕਰ ਦੇਣਾ ਦੁੱਧ ਦੇ ਹਿਸਾਬ ਨਾਲ।
ਕਿੰਨਾ ਕੁ?
ਮੁੱਲ 90,000 ਇਹਦਾ।
ਅੱਛਾ।
86,000 ਦੇ ਦਈਏ।
ਹਾਂਜੀ।
86,000 ਦੀ।
86 ਦੀ?
ਹਾਂਜੀ।
ਪੂਰੇ 80 ਦੀ।
80 ਦੀ ਜ਼ਿਆਦਾ ਹੋ ਜਾਣਾ।
ਜਾਣ ਦੀ 80,000, ਕੁਛ ਨਹੀਂ ਹੁੰਦਾ, ਜਾਣ ਦੀ ਇਹ।
ਚਲੋ ਠੀਕ ਆ, ਹੁਣ ਤੁਸੀਂ ਕਹਿ ਤਾ ਜੀ।
80 ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
80 ਦੀ ਉਹ ਲੈ ਜੇ ਭਾਵੇਂ ਉਹ ਲੈ ਜੇ। ਹਾਂ,
ਠੀਕ ਹੈ, ਉੱਧਰ ਉਹ ਜੋੜਾ ਵੱਖਰਾ ਹੋ ਗਿਆ ਤੇ ਇਹ ਜੋੜਾ ਵੱਖਰਾ ਹੋ ਗਿਆ।
ਇਹ ਵੱਖਰਾ ਹੋ ਗਿਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਆਪਣੀ
ਬਾਕੀ ਸੂਈਆਂ ਸਵਾਈਆਂ ਕੋਈ ਵੀਰ ਭਰਾ ਤਸੱਲੀ ਕਰਕੇ ਚਵਾਈ ਕਰਕੇ ਖੜੇ।
ਹਾਂਜੀ ਹਾਂਜੀ।
ਜੇ ਕੋਈ ਆਨਲਾਈਨ ਵੀ ਮੰਗਾਓਗਾ, ਆਪਾਂ ਜੋ ਵੀ ਹੋਊਗਾ ਉਹੀ ਦੱਸਾਂਗੇ। ਕਿਲੋ ਖੰਡ ਦਾ ਘੱਟ ਦੱਸ ਕੇ ਘੱਲਾਂਗੇ ਕਿਸੇ ਨੂੰ।
ਠੀਕ ਹੈ। ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ।
ਵੇਖ ਜਾ ਕੇ ਤਸੱਲੀ ਨਾਲ ਖੜੋ ਡੰਗਰ।